ਦਸ ਬੰਦੇ ਨਾਲ ਹਥਿਆਰ ਲੈ ਕੇ ਨਾਲ ਗੱਡੀਆਂ ਦੇ ਆਏ, ਕਾਰ ਸਕਾਰੀ ਕਾਲੀ ਸਕਾਰਪੀਓ ਆਈ ਨਾਲ। ਮੈਂ ਰੌਲਾ ਪਾਇਆ, ਲਾਗੋਂ ਮੇਰੇ ਜੇਠ ਵੀ ਆਏ ਭੱਜ ਗਏ, ਇਹਨਾਂ ਨਹੀਂ ਡੱਕੇ ਗਏ ਸਾਡੇ ਕੋਲ। ਇਹਨਾਂ ਨੇ ਹਥਿਆਰਾਂ ਦੇ ਨਾਲ ਕਣਕ ਵਾਹੀ, ਸਾਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ। ਅਸੀਂ ਭੱਜ ਕੇ ਜਾਨ ਬਚਾਈ ਆਪਣੀ।
ਇਹਨਾਂ ਦੀ ਬੇਟੀ ਕੁਝ ਦਿਨਾਂ ਤੋਂ ਗਾਇਬ ਆ ਤੇ ਉਹ ਇਹਨਾਂ ਤੇ ਸ਼ੱਕ ਕਰਦੇ ਆ। ਇਹਨਾਂ ਦੇ ਸ਼ੱਕ ਕਰਨ ਦੇ ਬਾਵਜੂਦ ਉਹ ਇਹਨਾਂ ਦੀ ਕਣਕ ਰਾਤ ਵਾਹ ਕੇ ਗਏ ਆ।
ਕੀ ਨਾਂ ਜੀ ਤੁਹਾਡਾ?
ਸਰਬਜੀਤ ਕੌਰ।
ਪਿੰਡ?
ਗਰਾਲਾ।
ਇਹ ਕੀ ਘਟਨਾ ਵਾਪਰੀ ਹੈ?
ਮੇਰੀ ਰਾਤ ਕਣਕ ਵਾਹ ਕੇ ਹਰਪਾਲ ਸਿੰਘ ਹੋਣੀ ਤੇ ਗੁਰਪ੍ਰੀਤ ਸਿੰਘ, ਯੁਵਰਾਜ ਸਿੰਘ, ਜਗਰਾਜ ਸਿੰਘ, ਦਸ ਬੰਦੇ ਨਾਲ ਹਥਿਆਰ ਲੈ ਕੇ ਨਾਲ ਗੱਡੀਆਂ ਦੇ ਆਏ, ਕਾਰ ਸਕਾਰੀ ਕਾਲੀ ਸਕਾਰਪੀਓ ਆਈ ਨਾਲ। ਮੈਂ ਰੌਲਾ ਪਾਇਆ, ਲਾਗੋਂ ਮੇਰੇ ਜੇਠ ਵੀ ਆਏ ਭੱਜ ਗਏ, ਇਹਨਾਂ ਨਹੀਂ ਡੱਕੇ ਗਏ ਸਾਡੇ ਕੋਲ। ਇਹਨਾਂ ਨੇ ਹਥਿਆਰਾਂ ਦੇ ਨਾਲ ਕਣਕ ਵਾਹੀ ਤੇ ਸਾਨੂੰ ਸੱਟਾਂ ਲਾਉਣ ਦੀ ਵੀ ਧਮਕੀਆਂ ਦਿੱਤੀਆਂ, ਸਾਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ। ਅਸੀਂ ਭੱਜ ਕੇ ਜਾਨ ਬਚਾਈ ਆਪਣੀ।
ਇਹ ਕਿੱਥੋਂ ਦੇ ਰਹਿਣ ਵਾਲੇ ਆ?
ਜਨਾਲੇ ਦੇ ਰਹਿਣ ਵਾਲੇ ਨੇ ਹਰਪਾਲ ਸਿੰਘ, ਗੁਰਪ੍ਰੀਤ ਸਿੰਘ, ਯੁਵਰਾਜ ਸਿੰਘ, ਜਗਰਾਜ ਸਿੰਘ, ਦਸ ਬੰਦੇ ਅਣਪਛਾਤੀ ਸਨ।
ਵਜ੍ਹਾ ਰੰਜਿਸ਼ ਕੀ ਹੈ?
ਪਵਨਦੀਪ ਕੁੜੀ ਇਹਨਾਂ ਦੀ ਗਾਇਬ ਹੈ ਜਨਾਲੇ ਤੋਂ, ਤੇ ਇਹਨਾਂ ਨੇ ਇਸੇ ਰਜਿਸ਼ 'ਚ ਕੁੜੀ ਦੇ ਰਜਿਸ਼ 'ਚ ਸਾਡੇ ਤੇ ਸ਼ੱਕ ਤੌਰ ਤੇ ਸਾਡੀ ਮ- ਜ਼ਮੀਨ ਵਾਹੀ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਪੁਲਿਸ ਨੂੰ ਦਿੱਤੀ ਕੋਈ ਦਰਖਾਸਤ?
ਪੁਲਿਸ ਨੂੰ ਦਰਖਾਸਤ ਦਿੱਤੀ ਆ, ਇਨਸਾਫ ਮਿਲਣਾ ਚਾਹੀਦਾ ਸਾਨੂੰ।
ਤੁਹਾਨੂੰ ਪਤਾ ਕੁੜੀ ਕਿੱਥੇ ਇਹਨਾਂ ਦੀ?
ਸਾਨੂੰ ਕੁਝ ਨਹੀਂ ਪਤਾ।
ਹੁਣ ਪੁਲਿਸ ਦੀ ਕੀ ਕਾਰਵਾਈ ਹੈ?
ਪੁਲਿਸ ਦੀ ਕਾਰਵਾਈ, ਪੁਲਿਸ ਨੂੰ ਦਰਖਾਸਤ ਦਿੱਤੀ ਆ, ਇਹਨਾਂ ਤੇ ਪਰਚੇ ਹੋਣੇ ਚਾਹੀਦੇ ਆ।
ਮਹਿੰਦਰ ਸਿੰਘ ਜੀ, ਮੈਂ ਪੰਚਾਇਤ ਮੈਂਬਰ ਆ ਪਿੰਡ ਗੁਰਾਲਾ।
ਪਿੰਡ? ਇਹ ਕੀ ਘਟਨਾ ਵਾਪਰੀ ਹੈ ਕਣਕ ਵਾਹੁਣ ਦੀ?
ਇਹ ਜੀ ਸਰ, ਇਹਨਾਂ ਦੀ ਮਤਲਬ ਜਿਹੜੇ ਪਏ ਆ ਕਣਕ ਵਾਹ ਕੇ ਗਏ ਆ, ਇਹਨਾਂ ਦੀ ਬੇਟੀ ਕੁਝ ਦਿਨਾਂ ਤੋਂ ਗਾਇਬ ਆ ਤੇ ਉਹ ਇਹਨਾਂ ਤੇ ਸ਼ੱਕ ਕਰਦੇ ਆ। ਇਹਨਾਂ ਦੇ ਸ਼ੱਕ ਕਰਨ ਦੇ ਬਾਵਜੂਦ ਉਹ ਇਹਨਾਂ ਦੀ ਕਣਕ ਰਾਤ ਵਾਹ ਕੇ ਗਏ ਆ। ਵਾਹ ਕੇ ਵੀ ਰਾਤ ਗਏ ਨੇ, ਦਿਨੇ ਨਹੀਂ ਵਾਹ ਕੇ ਗਏ, ਰਾਤ ਵਾਹ ਕੇ ਗਏ ਉਹ। ਤੇ ਜਦੋਂ ਸਾਨੂੰ ਸਵੇਰੇ ਇਹਨਾਂ ਨੇ ਦੱਸਿਆ ਵੀ ਸਾਡੀ ਉਹਨਾਂ ਨੇ ਕਣਕ ਵਾਹਤੀ ਆ, ਸਾਰੀ ਪੰਚਾਇਤ ਹੋਰ ਵੀ ਪਤਵੰਤੇ ਬੰਦੇ ਪਿੰਡ ਦੇ ਆ ਕੇ ਸਾਰਿਆਂ ਨੇ ਵੇਖਿਆ। ਵੇਖ ਕੇ ਤੇ ਫਿਰ ਪੁਲਿਸ ਨੂੰ ਰਿਪੋਰਟ ਕੀਤੀ ਆ ਤੇ ਉਹ ਪੁਲਿਸ ਵਾਲੇ ਇਹਦੀ ਵੀਡੀਓ ਬਣਾ ਕੇ ਲੈ ਗਏ ਆ। ਤੇ ਉਹ ਜੋ ਵੀ ਇਹਨਾਂ ਦਾ ਮਤਲਬ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜੀ ਇਹਨਾਂ ਦੀ ਚਾਰ ਕਿੱਲੇ ਪੈਲੀ ਕਣਕ ਵਾਹੀ ਗਈ ਆ, ਉਹ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਹਾਂ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਗਰਾਲੇ ਤੋਂ ਨੰਬਰਦਾਰ ਹਾਂ। ਮੇਰੀ ਮਿਸਿਜ਼ ਸਰਪੰਚ ਹੈ ਪਿੰਡ ਦੀ।
ਇਹ ਕੀ ਮਾਮਲਾ ਜਿਹੜਾ ਕਣਕ ਵਾਹੁਣ ਦਾ ਕਹਿ ਰਹੇ ਆ?
ਮਾਮਲਾ ਇਹਨਾਂ ਦੱਸਣ ਮੁਤਾਬਕ ਇਹਨਾਂ ਨੇ ਸਵੇਰੇ ਮੈਨੂੰ ਦਸ ਫੋਨ ਕੀਤਾ ਸੀ ਅਹ ਵੀ ਸਾਡੀ ਕਣਕ ਰਾਤ ਵਾ ਗਿਆ ਕੋਈ। ਤੇ ਫਿਰ ਮੈਂ ਜਦੋਂ ਆਣ ਕੇ ਇੱਥੇ ਹੀ ਵੇਖਿਆ, ਸਾਰੇ ਪਿੰਡ ਦੇ ਮੈਂ ਪੰਚਾਇਤ ਨੇ, ਇਹਨਾਂ ਨੇ ਦੱਸਿਆ ਕਿ ਨਾਲੇ ਦੇ ਬੰਦੇ ਨੇ ਕੋਈ ਹਰਪਾਲ ਸਿੰਘ ਇਦਾਂ ਦਾ ਕੋਈ ਨਾਂ ਦੱਸਿਆ ਉਹਨਾਂ ਦਾ, ਇਹਨਾਂ ਨੂੰ ਪਤਾ ਵਾ, ਤੇ ਉਹ ਵਾਹ ਕੇ ਗਏ ਕਣਕ ਇਹਨਾਂ ਦੀ।
ਕੀ ਹੁਣ ਪੁਲਿਸ ਦਾ ਕੀ ਕਾਰਵਾਈ ਹੋਈ?
ਪੁਲਿਸ ਐਸਐਚਓ ਸਾਹਿਬ ਦੇ ਨੌਲੇਜ ਵਿੱਚ ਕੱਲ੍ਹ ਦੀ ਗੱਲ ਅਸੀਂ ਲਿਆਂਦੀ ਆ। ਉਹ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਕਾਰਵਾਈ ਜੋ ਵੀ ਬਣਦੀ ਕੀਤੀ ਜਾਏਗੀ।
ਮੌਕਾ ਵੇਖ ਗਿਆ।
ਮੌਕਾ ਵੇਖ ਕੇ ਗਏ ਕੱਲ੍ਹ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਬਾਠ ਗੱਲ ਕਰਦਾ।
ਹਾਂਜੀ ਭਾਜੀ, ਬਾਠ ਸਾਹਿਬ।
ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਸਰ, ਇੱਕ ਨਾ ਕੇਸ ਆਇਆ ਹੋਣਾ ਤੁਹਾਡੇ ਕੋਲ ਆ ਪਿੰਡ ਗੁਰਾਲੇ ਦਾ, ਕੋਈ ਵਿਧਵਾ ਹੈ ਸਰਬਜੀਤ ਕੌਰ।
ਹਾਂਜੀ ਹਾਂਜੀ।
ਕੀ ਮਾਮਲਾ ਦਾ? ਕਹਿੰਦੀ ਮੇਰੀ ਕਣਕ ਕੁਣਕ ਵਾਹਤੀ ਹੈ ਜੀ, ਨੇ ਸੱਦਿਆ ਸੀ ਸਾਨੂੰ।
ਕਣਕ ਕੁਣਕ ਹਾਂਜੀ ਹਾਂਜੀ, ਮੌਕਾ ਵੇਖ ਕੇ ਆਏ ਸਾਡੇ ਲਖਵਿੰਦਰ ਸਿੰਘ ਸਬ ਸੈਕਟਰੀ। ਕਰ ਰਹੇ ਜੀ, ਜੋ ਬਣਦੀ ਕਾਰਵਾਈ ਕਰਾਂਗੇ।
ਅ, ਅੱਜ ਕਰੋਗੇ ਕਰੋਗੇ ਪਰਚਾ ਕੋਈ?
ਦੇਖਦੇ ਹਾਂ, ਕਰਦੇ ਜੀ, ਕਰਾਂਗੇ ਨਾਲ।
ਚਲੋ ਠੀਕ ਠੀਕ ਹੈ ਸਰ, ਧੰਨਵਾਦ।
ਹਾਂਜੀ ਠੀਕ।